ਜੀ ਸਾਰੇ ਹੀ ਕਿਸਾਨ ਵੀਰਾਂ ਨੂੰ। ਭਰਾਵੋ, ਅੱਜ ਤੁਹਾਨੂੰ ਸੁਣਾਉਣੇ ਆ ਠੱਗੀ ਦੀ ਗੱਲ। ਕਾਲਾ ਸਿੰਘ ਸੰਧੂ, ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਜਿਹੜੀ ਕਿ ਮੇਰੇ ਏਰੀਏ ਦੇ ਵਿੱਚ ਬਹੁਤ ਵੱਡੀ ਠੱਗੀ ਵੱਜੀ ਆ ਬੀਜਾਂ ਦੇ ਵਿੱਚ। ਮੈਂ ਕਿਸਾਨ ਵੀਰਾਂ ਨੂੰ ਇਹੀ ਕਹਿਣਾਗਾ ਵੀ ਅੱਗੇ ਕਣਕ ਦਾ ਸਮਾਂ ਆਉਣਾ ਭਰਾਵੋ, ਤੁਹਾਡੇ ਨਾਲ ਠੱਗੀਆਂ ਮਾਰਨਗੇ, ਕਹਿ ਕੇ ਤੁਹਾਨੂੰ 5 ਕਿਲੋ ਬੀਜ ਪਾ ਦਿਓ, ਕਿੱਲੇ ਦਾ 100 ਮਣ ਨਿਕਲਦੀ ਹੈ। ਇਸੀ ਬੰਦੇ ਨੇ ਸਾਡੇ ਨਾਲ ਠੱਗੀ ਮਾਰੀ ਹੈ। ਪਿੰਡ ਫਤਿਹਪੁਰਾ, ਸਾਡੇ ਇਲਾਕੇ ਦਾ ਹੀ ਬੰਦਾ, ਸਰਦੂਲਗੜ੍ਹ ਦੇ ਨਾਲ ਹੀ ਪਿੰਡ ਹੈ ਅੱਗੇ ਫਤਿਹਪੁਰਾ। ਤੇ ਮੇਰੇ ਚਾਚੇ ਦਾ ਪੁੱਤ ਬਾਜਰਾ ਲਿਆਇਆ ਸੀ, ਜਿਹੜਾ ਕਿ ਇਹਨੇ 1.5 ਕਿੱਲਾ ਬਾਜਰਾ ਬੀਜਿਆ। ਕਿਹੜੀ ਵੈਰਾਈਟੀ ਕਹਿ ਕੇ ਦਿੱਤੀ?
ਇਜ਼ਰਾਈਲ ਦੀ।
ਇਜ਼ਰਾਈਲ ਦੀ ਵੈਰਾਈਟੀ ਕਹਿ ਕੇ ਬੀਜ ਵੇਚਤਾ, ਜਵਾਕ ਫਸ ਗਿਆ, ਅਣਭੋਲ ਸੀਗਾ। ਤੇ 4-5 ਮਹੀਨੇ ਹੋ ਗਏ ਇਹਨੂੰ ਬੀਜੇ ਨੂੰ ਬਾਜਰਾ। ਕਿੱਡੀ ਇਹਨੇ ਮਿਹਨਤ ਕਰੀ। ਪਹਿਲਾਂ ਇਹ ਝੋਨਾ ਲਾਉਂਦਾ ਸੀ, ਫਿਰ ਇਹ ਕਹਿੰਦਾ ਮੈਂ ਬਾਜਰਾ ਬੀਜ ਲੈਣਾ, ਚੱਲ ਪਾਣੀ ਦੀ ਬਚਤ ਹੋਊ। 3-3 ਫੁੱਟ ਦੇ ਛਿੱਟੇ ਨੇ ਇਜ਼ਰਾਈਲ ਵਾਲੇ। ਇਹ ਇਜ਼ਰਾਈਲ ਵਾਲੇ ਕੀ ਕਰਨਗੇ, ਇਕੱਲੀਆਂ ਮਜ਼ਾਈਲਾਂ ਨੇ, ਦਾਣਾ ਤਾਂ ਵਿੱਚ ਹੈ ਨਹੀਂਗਾ ਕਿਸੇ ਦੇ। ਵੀ ਯਾਰ ਐਡੀ ਠੱਗੀ, ਇਹਨੂੰ ਹੁਣ 100 ਆਸ ਸੀਗੀ, 1000 ਰੁਪਏ ਕਿਲੋ ਇਹ ਬੀ ਲੈ ਕੇ ਆਇਆ। ਕਿੰਨਾ ਬੀ ਲੈ ਕੇ ਆਇਆ? 6 ਕਿਲੋ?
6 ਕਿਲੋ।
5-6 ਕਿਲੋ ਬੀ ਲੈ ਕੇ ਆਂਦਾ। 4-5 ਮਹੀਨਿਆਂ ਬਾਅਦ ਇਹਦੇ ਵਿੱਚ ਕੋਈ ਦਾਣਾ ਨਹੀਂ, ਨਾ ਇਹਨੂੰ ਗਊਸ਼ਾਲਾ ਵਾਲੇ ਖਰੀਦਦੇ ਆ, ਨਾ ਇਹਨੂੰ ਕੋਈ ਟਾਲਾਂ ਵਾਲੇ ਲੈਂਦੇ ਆ ਮੁੱਲ, ਤੇ ਨਾ ਹੀ ਇਹਨੂੰ ਕੋਈ ਵੱਢਦਾ ਹੈਗਾ। ਤੇ ਹੁਣ ਜੇ ਛਿੱਟੇ ਵੀ ਇਹ ਤੋੜੂਗਾ ਤਾਂ ਇਹਦੀ ਦਿਹਾੜੀ ਹੱਡ ਹੈ ਹੀ ਨਹੀਂ ਮੰਨ, ਛਿੱਟਿਆਂ 'ਚ ਦਾਣਾ ਹੀ ਹੈ ਨਹੀਂਗਾ। ਵੀ ਇਹੋ ਜਿਹੀ ਠੱਗਾਂ ਤੋਂ ਬਚੋ। ਜੇ ਤੁਸੀਂ ਬੀ ਲੈਣਾਗਾ ਤਾਂ ਆਪਦੇ ਕਿਸੇ ਜਾਣਕਾਰ ਬੰਦੇ ਤੋਂ, ਤਸੱਲੀ ਬਖਸ਼ ਤੋਂ, ਕਿਸੇ ਸ਼ਾਹੂਕਾਰ ਵੀਰ ਤੋਂ ਵਧੀਆ ਤੋਂ ਬੀ ਲਓ। ਨਹੀਂ ਤੁਸੀਂ ਬੀ ਆਪਦਾ ਘਰ ਦਾ ਬਣਾ ਲਓ, ਜਿਵੇਂ ਬਾਜਰਿਆਂ ਦਾ, ਕਣਕ ਦਾ ਬੀ ਜਿਹੜੇ ਤੁਸੀਂ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ। ਵੀ ਇਹ ਠੱਗਾਂ ਤੋਂ ਬਚੋ। ਇਹ ਬੰਦੇ ਨੇ ਰਾਜਸਥਾਨ ਦੇ ਵਿੱਚ ਜਾਂ ਸਰਦੂਲਗੜ੍ਹ ਦੇ ਆਸੇ-ਪਾਸੇ ਇਲਾਕਿਆਂ ਦੇ ਵਿੱਚ ਬਹੁਤ ਠੱਗੀਆਂ ਮਾਰੀਆਂ ਨੇ। ਮੈਂ ਵੀਡੀਓ ਤਾਂ ਪਾਈ ਹੈ। ਬਾਜਰਾ ਇਹ ਖੜਾ ਗਾ, ਜਿਹੜਾ ਬਾਜਰਾ ਇਹ ਖੜਾ ਗਾ, ਇਹ ਸਰਦੂਲਗੜ੍ਹ ਖੈਰਾ ਰੋਡ ਬਿਜਲੀ ਘਰ ਦੇ ਬੈਕ ਸਾਈਡ 1.5 ਕਿੱਲਾ ਬਾਜਰਾ ਖੜਾ। ਅੱਜ ਕਿੰਨੀ ਤਰੀਕ ਹੋ ਗਈ?
ਅੱਜ ਹੋ ਗਈ 22।
22/9/2024। ਅੱਜ 22/9/2024 ਮੌਕੇ ਦੀ ਵੀਡੀਓ ਇਹ, ਤੁਸੀਂ ਆ ਕੇ ਬਾਜਰਾ ਦੇਖ ਸਕਦੇ ਹੋ। ਛਿੱਟੇ ਦੇਖ ਲਓਗੇ, ਵੱਡੇ ਵੱਡੇ ਛਿੱਟੇ ਆ 3-3 ਫੁੱਟ ਦੇ। ਪਰ ਕੀ ਕਰੇ, ਛਿੱਟਿਆਂ ਦੇ ਵਿੱਚ ਕੋਈ ਦਾਣਾ ਹੀ ਨਹੀਂ। ਇਹ ਤਾਂ ਕੜਬ ਦੇ ਟਾਂਡੇ ਆ, ਲੱਦੀ ਜਾਨਾ ਵੇ ਕੜਬ ਦੇ ਟਾਂਡੇ, ਪਿੰਡ ਵਾਲੇ ਰਸ ਚੂਸ ਗਏ। ਜਿਹੜਾ ਰਸ ਸੀਗਾ ਉਹ ਤਾਂ ਫਤਿਹਪੁਰ ਵਾਲੇ ਨੇ ਨਿਚੋੜ ਲਿਆ, ਜੱਟਾਂ ਨੂੰ ਦੇ ਦੇ ਕੇ ਮਾੜਾ ਬੀ, ਮਾਰ ਮਾਰ ਕੇ ਠੱਗੀਆਂ। ਤੇ ਹੁਣ ਜੱਟ ਬਿਲਕਦੇ ਆ, ਧਾਹਾਂ ਮਾਰਦੇ ਆ। ਕਿਸੇ ਨੇ ਕਣਕ ਦੇ ਬੀਜ ਉਦੋਂ ਵੀ ਰੋਂਦੇ ਸੀ, ਫਿਰ ਆ ਹੁਣ ਸਰੋਂ ਜੀ ਦਿਖਾਉਂਦਾਗਾ, ਉਹ 'ਚ ਵੀ ਠੱਗੀ ਐ। ਹੁਣ ਆ ਬਾਜਰਾ ਜਿਹੜਾ ਮੈਂ ਰਾਜਸਥਾਨ ਦੇ ਵੀਡੀਓਆਂ ਵੀ ਦੇਖੀਆਂ ਨੇ, ਉਹ ਵੀ ਉੱਥੋਂ ਦੇ ਲੋਕ ਬਿਲਕੀ ਜਾਂਦੇ ਆ। ਇਹ ਫਤਿਹਪੁਰ ਵਾਲੇ ਦਾ ਨਾਮ ਮੈਂ ਭੁੱਲ ਗਿਆ, ਖਨੀ ਕੀ ਸੀਗਾ। ਵੀ ਇਹ ਕਹਿਣਾ ਵੀ ਇਹਨਾਂ ਤੋਂ ਠੱਗਾਂ ਤੋਂ ਬਚੋ, ਆਪ ਦਾ ਘਰ ਦਾ ਤਿਆਰ ਕੀਤਾ ਬੀਜ ਲਾਓ। ਤੇ ਇਹ ਵੀਰ ਹੁਣ ਨਾ ਇਹਨੂੰ ਵੱਢ ਸਕਦਾ ਨਾ ਰੱਖ ਸਕਦਾ, ਕਹਿੰਦਾ ਮੈਂ ਵਿੱਚ ਵਾਹ ਦੇਣਾ ਤਵੀਆਂ ਪਾ ਕੇ। ਯਾਰ 6 ਮਹੀਨੇ ਹੋ ਗਏ, ਕੋਈ ਖਰਚੇ ਵੀ ਦੇਖੋ ਉੱਤੇ ਹੋ ਹੈਂ। ਉਹ ਸਪਰੇਹਾਂ ਕਰਤੀਆਂ ਤਿੰਨ ਚਾਰ, ਫਿਰ ਇੱਥੇ ਰਾਖੀ ਆਇਆ ਕਰੇ ਵੀ ਛਿੱਟਿਆਂ 'ਚ ਦਾਣੇ ਪੈਣਗੇ, ਹਨਾ?
ਹੋਰ 3 ਮਹੀਨੇ, 2 ਮਹੀਨਾ ਹੋ ਗਿਆ ਰਾਖੀ ਨੂੰ, ਦਾਣਾ ਪੈਂਦਾ ਨਹੀਂ।
ਹਾਂ, ਤੇ ਦਾਣਾ ਕੋਈ ਵਿੱਚ ਬਣਿਆ ਨਹੀਂਗਾ। ਵੀ ਇਹ ਜਿਹੇ ਠੱਗਾਂ, ਜੇ ਬੀਜਣਾ ਤਾਂ ਦੇਸੀ ਵੀ ਆਪਦੇ ਜਿਹੜੇ ਆਪਣੇ ਪੰਜਾਬ ਵਾਲੇ ਪਹਿਲਾਂ ਵਾਲੇ ਬੀਜ ਹੈਗੇ, ਛੋਟੇ ਛੋਟੇ ਬਾਜਰੇ ਐਡੇ ਐਡੇ ਗੱਟੂ ਮੈਂ ਦੇਖਦਾ, ਉਹ ਬੀਜੋ, ਉਹੀ ਕਾਮਯਾਬ ਹੈ। ਇਹਨਾਂ 'ਚ ਅਜਰਾਈਲਾਂ ਜ਼ਰੂਲਾਂ 'ਚ ਠੱਗੀਆਂ 'ਚ ਨਾ ਫਸੋ, ਬਹੁਤ ਠੱਗੀ ਮਾਰੀ ਆ।